ये तो मत आलू जी सी हां और ये हां खड़े पर नहीं है खड़े पर अच्छा मैंने छंद बरा के आईए जाइए छंद बरा के आईए जाइए छंद बरा के छूटी क्या बल्ले बहुत होने मैं नहीं जाने का सब बैठ रहे हैं छंद बरा के आईए जाइए छंद बरा के देखो मेरे लौका मेरे चीजे की बंदर वाली सी या ये थी गाती है कीडी गल्लू की थी है हम ऐसे छंद बरा के आईए जाइए चीजे जी में तो उसे भी बोल दो तो अड्डे के गले पे सानड गया ਛੰਦ ਬਰਾਗੇ ਆਈਏ ਜਾਈਏ ਛੰਦ ਬਰਾਗੇ ਆਈਏ ਜਾਈਏ ਛੰਦ ਬਰਾਗੇ ਦੂਤ ਛੰਦ ਬਰਾਗੇ ਦੂਤ ਓਠ ਡੱਬੂ ਕੁੱਤੇ ਆ ਮੇਰੇ ਛਾਈ ਦੇ ਸੱਜ ਮੂਟ ਕੇ ਕਿਹਨੂੰ ਮਾਰ ਦਈਆ ਛੰਦ ਵੀ ਆਉਂਦੇ ਨਹੀਂ ਲੈਣਾ ਚੱਲੀ ਆ ਮੈਂ ਤੁਹਾਨੂੰ ਬੜਾ ਖਾਗ ਰੋੜਿਆ ਬਰਾਤ ਉੱਤੇ ਬਿਠਾ ਦੋਦਾ ਸੀ ਦੱਸੇ ਦੀ ਕਾੜੀ ਕਾੜੀ ਹੋਈ ਬਈਆ ਪ੍ਰਾਤਿਆਂ ਨੂੰ ਠੇਰਾ ਤੇ ਬਿਠਾਣਾ ਠੇਰਾ ਤੇ ਥੱਪੜ ਪੈਣਾ ਅਜੇ ਕੁੜੀ ਲੈਣ ਆਏ ਆ ਹੱੱਗਣ ਨਹੀਂ ਆਏ ਇਹਨਾਂ ਤਾਂ ਬੋਲਣ ਗਰੀ ਪਤਾ ਕਿਹੜੇ ਬੰਦੇ ਆਏ ਮੈਂ ਨਾ ਮਰਾਂ ਤੈਂ ਮੇਰੀ ਬੋਟੀ ਲੈ ਕੇ ਆ ਤਾ ਆ ਬੋਟੀ ਅੱਜ ਵੀ ਪਿੱਛੇ ਦੇ ਰਿਹਾ ਮੈਨੂੰ ਕਾਲੀ ਹੁੰਦਾ ਸੀ ਬਸ ਮੇਰਾ ਬਾਪ